ਮੈਂ ਬਥੇਰਾ ਘਰਦਿਆਂ ਨੂੰ ਸਮਝਾਇਆ ਸੀ ਕਿ ਤੁਸੀਂ ਮੇਰੇ ਵੱਲ ਦੇਖੋ, ਮੇਰੇ ਬੱਚਿਆਂ ਵੱਲ ਦੇਖੋ, ਕਿਉਂ ਮੈਨੂੰ ਰੋਲਦੇ ਪਏ ਆ। ਇਹ ਜਤਿੰਦਰ ਕੌਰ ਜੋ ਕਿ ਮੇਰੀ ਦੂਜੀ wife ਨੇ, ਇਹਨਾਂ ਦੇ ਨਾਲ ਸੰਬੰਧ ਇਹਨਾਂ ਨਾਲ ਆਪ ਧੱਕੇ ਨਾਲ ਬਣਾਏ।
ਕਿਸ ਦੀ ਕਮੀ ਹੈ ਜੋ ਸਭ ਤੋਂ ਜ਼ਿਆਦਾ ਮਹਿਸੂਸ ਹੁੰਦੀ ਹੈ?
ਮੈਂ ਨਹੀਂ ਦੱਸ ਸਕਦੀ। ਕਦੀ ਜਿਹੜੇ ਬੱਚੇ ਮੇਰੇ ਕੋਲ ਇੱਕ ਮਿੰਟ ਮੇਰੇ ਬਿਨਾਂ ਕਦੀ ਰਹੇ ਨਹੀਂ ਸੀ, ਉਸ ਟਾਈਮ ਪਤਾ ਨਹੀਂ ਕੀ ਘਰਦਿਆਂ ਨੇ ਕਿਹਾ ਵਾ ਕੀ ਨਹੀਂ, ਕਿ ਬੱਚੇ ਮੇਰੇ ਬਦਲ ਗਏ। marriage ਤਾਂ ਬਾਅਦ ਚੋਂ ਕਰਾਈ ਸੀ, ਰੌਲਾ ਪਹਿਲੋਂ ਘਰਦਿਆਂ ਨੇ ਵੀ ਪਾਤਾ।
ਜੀ। ਹਾਂ, ਤੁਹਾਡੇ ਘਰਦਿਆਂ ਨੇ ਵੀ ਪਾਇਆ ਸੀ?
ਲੋ ਨਹੀਂ, ਇਹਨਾਂ ਦੇ ਘਰਦਿਆਂ ਨੇ।
ਜੀ।
ਡੈਡੀ ਮੇਰਾ 24 ਘੰਟੇ ਮੁਲਾਜ਼ਮਾਂ 'ਚ ਹੀ ਰਹਿੰਦਾ ਸੀ।
ਹੂੰ।
ਉਹਨਾਂ ਨਾਲ ਮੈਨੂੰ ਬਹੁਤ ਕੋਸ਼ਿਸ਼ ਕੀਤੀ ਫਸਾਉਣ ਦੀ, ਕਦੇ ਕਹਿੰਦਾ ਇਹਨੂੰ ਚਿੱਟੇ ਦੇ ਕੇਸ 'ਚ ਅੰਦਰ ਲਾ ਦਿਓ।
ਮਤਲਬ ਕਿ ਮੇਰੇ ਘਰਦਿਆਂ ਤੱਕ ਤਾਂ ਗੱਲ ਪਹੁੰਚੀ ਨਹੀਂ ਸੀ ਵਿਆਹ ਤੱਕ ਦੀ, ਸਿਰਫ ਇੰਨਾ ਕੁ ਰੌਲਾ ਪਾਇਆ ਸੀ ਕਿ ਇਹਨਾਂ ਦੇ ਆਪਸ 'ਚ ਸੰਬੰਧ ਨੇ।
ਹੂੰ। ਹੂੰ। ਜੀ।
ਇਹ ਮੇਰਾ ਵਿਆਹ ਜੋ ਵੀ ਹੋਇਆ ਮੇਰੀ ਮਜਬੂਰੀ ਨਾਲ ਹੋਇਆ।
ਤਿੰਨ ਚਾਰ ਜਣਿਆਂ ਨੇ ਘਰ ਫੋਨ ਕਰਨ ਲੱਗ ਪਏ, ਕਾਜਲ ਨੂੰ, ਮੰਮੀ ਨੂੰ ਫੋਨ ਕਰਨ ਲੱਗ ਪਏ ਕਿ ਇਹਨਾਂ ਦੀ ਆਪਸ 'ਚ ਗੱਲਬਾਤ ਆ।
ਹੂੰ।
ਅਖੀਰ 'ਚ ਵੀ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਅਸੀਂ ਚਾਰ ਭੈਣ ਭਰਾ ਵਾਂ, ਅਸੀਂ ਉਹਨਾਂ ਦੇ ਵੀ ਘਰਦਿਆਂ ਨੂੰ ਇਕੱਠੇ ਕਰ ਲੈਂਦੇ ਹਾਂ, ਅਸੀਂ ਤੁਹਾਨੂੰ ਪ੍ਰੂਫ ਦੇ ਦਿੰਦੇ ਹਾਂ ਕਿ ਚਲ ਉਹਨਾਂ ਨੂੰ ਵੀ ਪੁੱਛ ਲੈਂਦੇ ਹਾਂ ਕਿ ਸਾਡੇ 'ਚ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ।
ਜੀ। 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 ਮਤਲਬ
ਸਿਰਫ ਮੇਰੇ ਭੈਣ ਭਰਾਵਾਂ ਨੇ ਉਦੋਂ ਇਹ ਕਦਮ ਨਹੀਂ ਚੱਕਿਆ, ਜੇ ਉਦੋਂ ਇਹ ਕਦਮ ਚੱਕਿਆ ਹੁੰਦਾ ਤਾਂ ਅਸੀਂ ਅੱਜ ਇਕੱਠੇ ਨਹੀਂ ਬੈਠੇ ਹੁੰਦੇ। ਬੱਚੇ ਨਹੀਂ ਛੱਡੇ ਜਾਂਦੇ ਹੈਗੇ।
ਅੱਡ ਹੋ ਸਕਦੇ। ਬਿਲਕੁਲ।
ਇਹ ਮੈਨੂੰ ਪਤਾ ਕਿ ਕਿਸ ਹਿਸਾਬ ਨਾਲ ਮੈਂ ਆਪਣੇ ਬੱਚਿਆਂ ਨੂੰ ਉਸ ਟਾਈਮ ਹਿੰਮਤ ਕੀਤੀ। ਕਿ ਜਿਵੇਂ ਕਿ ਜਿਹੜੇ ਇਹਨਾਂ ਦੇ ਯਾਰ ਦੋਸਤ ਕਹਿੰਦੇ ਨਹੀਂ ਇਹਨਾਂ ਨੂੰ ਕਿ ਤੁਹਾਨੂੰ ਉਹ ਗਲਤ ਆ, ਇੱਦਾਂ ਵਾ, ਉਹਨਾਂ 'ਚੋਂ ਇੱਕ ਜਾਣੇ ਦਾ ਮੈਨੂੰ ਫੋਨ ਆਇਆ ਸਪੈਸ਼ਲ ਪਹਿਲੋਂ ਕਿ ਤੁਸੀਂ ਨਾ ਉੱਧਰ ਮੈਡਮ ਜਾਓ ਨਾ ਉਹਨਾਂ ਦੇ ਘਰ, ਉਹਨਾਂ ਨੇ ਤੁਹਾਨੂੰ ਨਾ ਮਾਰਨ ਦਾ ਸਲਾਹ ਬਣਾਈ ਹੋਈ ਆ।
ਹੂੰ। ਅੱਛਾ। The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਅੱਜ ਇੱਕ ਪਰਿਵਾਰ ਦੇ ਵਿੱਚ ਬੈਠੇ ਹਾਂ ਜਿਨ੍ਹਾਂ ਦਾ ਨਾਮ ਆ ਬਿੱਲਰ ਸਿੰਘ ਤੇ ਉਹਨਾਂ ਦੀ ਦੋ wife ਨੇ। ਬਿਲਕੁਲ ਤੁਸੀਂ ਸਹੀ ਸੁਣ ਰਹੇ ਹੋ, ਤੁਸੀਂ YouTube ਤੇ ਦੇਖਿਆ ਹੋਵੇਗਾ ਅਰਮਾਨ ਮਲਿਕ ਦੀਆਂ ਦੋ wife ਨੇ, ਪਰ ਇੱਥੇ ਜਿਹੜੀਆਂ ਨੇ ਲੁਧਿਆਣੇ ਦੇ ਵਿੱਚ ਵੀ ਇੱਕ ਇਦਾਂ ਦਾ ਮਤਲਬ ਕਿ ਕਹਿ ਸਕਦੇ ਪਰਿਵਾਰ ਆ ਜਿਨ੍ਹਾਂ ਦੀ ਦੋ wife ਨੇ, ਬੱਚੇ ਵੀ ਇਹ ਸਾਰੀ ਗੱਲਬਾਤ ਕਰਦੇ ਤੇ ਜਾਣਦੇ ਆ ਕਿ ਦੋ ਵਿਆਹ ਕਰਾਉਣ ਦਾ ਇਦਾਂ ਦਾ ਕੀ ਕਾਰਨ ਬਣਿਆ ਤੇ ਹੋਰ ਵੀ ਇਹਨਾਂ ਦਾ ਗੱਲਾਂ ਜਿਹੜੀਆਂ ਨੇ ਕਰਦੇ ਨੇ। ਤੇ ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ ਕਿਉਂਕਿ ਵੀਡੀਓ ਜਿਹੜੀ ਹੈ ਬਹੁਤ ਜ਼ਿਆਦਾ ਇੰਟਰਸਟਿੰਗ ਵੀ ਹੋਣ ਵਾਲੀ ਹੈ ਤੇ ਬਹੁਤ ਜ਼ਿਆਦਾ ਖਾਸ ਵੀ ਹੋਣ ਵਾਲੀ ਹੈ। ਤਾਂ ਸਭ ਤੋਂ ਪਹਿਲਾਂ ਸਵਾਗਤ ਕਰਾਂਗੇ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕੀ ਕਾਰਨ ਬਣਿਆ ਕਿ ਤੁਸੀਂ ਦੋ ਦੋ ਵਿਆਹ ਕਰਾ ਲਏ?
ਕਾਰਨ ਤਾਂ ਜੀ ਇਹੀ ਬਣਿਆ ਕਿਉਂਕਿ ਮੇਰੀ ਪਹਿਲੀ marriage ਹੋਈ ਸੀ ਕਿ ਪਹਿਲੀ marriage ਨੂੰ ਮੇਰੀ ਨੂੰ ਤਕਰੀਬਨ 8 ਸਾਲ ਬੀਤ ਗਏ।
ਜੀ। ਹੂੰ।
ਠੀਕ ਹੈ ਜੀ, 8 ਸੀ ਇਹਨਾਂ ਨਾਲ ਜੋ ਵੀ ਮੇਰਾ ਦੂਜਾ ਵਿਆਹ ਦੇ ਬਾਰੇ ਦੱਸਣਾ ਚਾਹੁੰਦਾ ਮੈਂ, ਉਹ ਮੇਰਾ ਵਿਆਹ ਲੋਕਾਂ ਨਾਲ ਸਮਝ ਲੈ ਧੱਕੇ ਨਾਲ ਹੀ ਕੀਤਾ ਗਿਆ, ਕਿਉਂਕਿ ਮੇਰੇ ਮਾਂ-ਬਾਪ ਨਾਲ ਮੇਰੇ ਨਾਲ ਇੱਦਾਂ ਦੀ ਗੇਮ ਖੇਡੀ ਕਿ ਮੈਨੂੰ ਵਾਰ-ਵਾਰ ਪਰੇਸ਼ਾਨ ਕੀਤਾ ਕਿ ਤੁਸੀਂ ਬਾਹਰ ਮੇਰਾ ਕਿਸੇ ਨਾਲ ਸੰਬੰਧ ਆ, ਇਹਨਾਂ ਨਾਲ ਜਤਿੰਦਰ ਕੌਰ ਨਾਲ ਇਹੀ ਗੱਲ ਵਾਰ-ਵਾਰ ਦੁਹਰਾਉਂਦੇ ਰਹੇ ਕਿ ਤੂੰ ਉਹਦੇ ਨਾਲ ਰਹਿਣਾ।
ਹੂੰ। ਹੂੰ। ਧੱਕੇ ਨਾਲ ਕੀਤਾ। ਹੂੰ। ਜੀ। ਹੂੰ। ਹੂੰ।
ਜਦ ਕਿ ਮੇਰੀ ਪਹਿਲੀ ਜਨਾਨੀ ਨੂੰ ਮੈਂ ਸਾਰਾ ਕੁਝ ਦੱਸਿਆ ਕਿ ਮੇਰੀ ਇਹਦੇ ਨਾਲ ਕੋਈ ਇੱਦਾਂ ਦੀ ਗੱਲਬਾਤ ਨਹੀਂ ਸੀ। ਫਿਰ ਵੀ ਲੋਕ ਘਰਦਿਆਂ ਨਾਲ, ਮੇਰੇ ਭੈਣ ਭਰਾ ਜੋ ਵੀ ਸੀ, ਯਾਰ ਦੋਸਤ, ਉਹਨਾਂ ਨੇ ਮੈਨੂੰ ਇੱਥੇ ਤੱਕ ਮਜਬੂਰ ਕਰਤਾ ਕਿ ਮੈਨੂੰ ਪਹਿਲੀ ਘਰ ਵਾਲੀ ਛਡਾਉਣ ਨੂੰ ਬੜੀ ਕੋਸ਼ਿਸ਼ ਕੀਤੀ ਕਿ ਘਰ ਦੇ ਵਿੱਚ ਇਹਦਾ ਰੌਲਾ ਪਿਆ ਰਹੂ ਕਿ ਇਹ ਇਹਦੀ ਪਹਿਲੀ ਜਨਾਨੀ ਨੂੰ ਛੱਡ ਕੇ ਚੱਲ ਜਾਊਗੀ।
ਹੂੰ।
ਇਹਨੂੰ ਤਾਂ ਸਮਝ ਲੈ ਇੱਕ ਨਾ ਦੇ ਰਹੇ ਸੀ ਮੈਨੂੰ ਕਿ ਮੈਂ ਇੱਦਾਂ ਦਾ ਇਹਦੇ ਨਾਲ ਕੋਈ ਗੱਲਬਾਤ ਨਹੀਂ ਸੀ ਕਿ ਇਹਨਾਂ ਦੇ ਕਾਰਨ ਇੱਥੇ ਤੱਕ ਮੈਂ ਪਹੁੰਚਿਆ।
ਅੱਛਾ। ਜੀ।
ਅੱਜ ਜਿਹੜੇ ਹਾਲਾਤ ਆ ਮੇਰੇ ਤੁਹਾਡੇ ਸਾਹਮਣੇ ਹੀ ਆ ਕਿ ਜੋ ਮੇਰੇ ਨਾਲ ਬੀਤੀਆਂ।
ਜੀ।
ਮੈਂ ਪਹਿਲਾਂ ਵੀ ਇੰਟਰਵਿਊ ਦੇ ਵਿੱਚ ਵਾਰ-ਵਾਰ ਦੱਸਿਆ ਕਿ ਮੇਰੀ ਇੱਦਾਂ ਦੀ ਇਹਦੇ ਨਾਲ ਕੋਈ ਗੱਲਬਾਤ ਨਹੀਂ ਸੀ।
ਜੀ।
ਫਿਰ ਵੀ ਲੇਕਿਨ ਲੋਕਾਂ ਨੇ ਇੰਨਾ ਭੜਕਾਇਆ ਮੇਰੇ ਸੱਸ ਸਹੁਰਿਆਂ ਨੂੰ, ਮੇਰੇ ਮਾਂ-ਬਾਪ ਨੂੰ।
ਹੂੰ।
ਉੱਦਾਂ ਦੇ ਮੇਰੇ ਮਾਂ-ਬਾਪ ਨਿਕਲੇ ਕਿ ਮੈਨੂੰ ਇੱਕ ਵਾਰੀ ਨਹੀਂ ਕੋਈ ਗੱਲ ਚੱਜ ਨਾਲ ਪੁੱਛੀ ਕਿ ਪੁੱਤ ਤੇਰੇ ਨਾਲ ਕੀ ਬੀਤ ਰਹੀ ਆ ਕੀ ਨਹੀਂ।
ਜੀ। ਹੂੰ।
ਕਿਉਂਕਿ ਅਸੀਂ ਇੱਕ ਕੰਪਨੀ 'ਚ ਕੰਮ ਕਰਦੇ ਸੀ, ਮੈਂ ਅਤੇ ਜਤਿੰਦਰ ਕੌਰ ਜੋ ਕਿ ਮੇਰੀ ਦੂਜੀ wife ਨੇ, ਅਸੀਂ ਇੱਕ ਕੰਪਨੀ 'ਚ ਕੰਮ ਕਰਦੇ ਸੀ।
ਜੀ।
ਇਹਨਾਂ ਨੇ ਘਰ ਦੇ ਵਿੱਚ ਰੌਲਾ ਪਵਾ ਤਾ, ਮੁੰਡੇ ਮੇਰੇ ਯਾਰ ਦੋਸਤ ਜੋ ਵੀ ਸੀ, ਕਿ ਇਹਦੇ ਨਾਲ ਰਹਿੰਦਾ ਪਿਆ ਏ।
ਹੂੰ। ਹੂੰ।
ਇਹ ਮਿਸਿਜ ਮੇਰੀ ਪਹਿਲੀ wife ਆ ਜਿਹੜੀ ਬੱਗੋ ਕੌਰ, ਇਹਨੂੰ ਵਾਰ-ਵਾਰ ਮੇਰੇ ਮਾਪੇ ਵੀ ਇਹਨੂੰ ਪਰੇਸ਼ਾਨ ਕਰਦੇ ਰਹੇ ਕਿ ਉਹ ਤਾਂ ਉਹਦੇ ਨਾਲ ਵਿਆਹ 'ਚ ਕਰਾ ਚੁੱਕਾ ਵਾ, ਤੂੰ ਇਹਦੇ ਨਾਲ ਕਾਹਤੇ ਰਹਿੰਦੀ ਹੈ?
ਹੂੰ। ਹੂੰ। ਹੂੰ।
ਜਦ ਕਿ ਮੇਰਾ ਇਹਦੇ ਨਾਲ ਹਲੇ ਕੁਛ ਨਹੀਂ ਸੀ।
ਹੂੰ।
ਸਾਲ ਬੀਤਦਾ ਰਿਹਾ, ਮੈਂ ਬਥੇਰਾ ਸਮਝਾਇਆ ਮਾਂ ਬਾਪ ਨੂੰ ਕਿ ਮੇਰੀ ਸੁਣੋ, ਮੈਂ ਜਦੋਂ ਪਹਿਲਾ ਪਰਿਵਾਰ ਮੈਂ ਸਾਂਭ ਕੇ ਬੈਠਾ, ਮੈਨੂੰ ਕੀ ਲੋੜ ਪਈ ਆ ਦੂਜਾ ਵਿਆਹ ਕਰਾਉਣ।
ਹੂੰ। ਹੂੰ। ਹੂੰ।
ਅਤੇ ਲੇਕਿਨ ਮੰਨੇ ਨਹੀਂ, ਉਹ ਕਹਿੰਦੇ ਪਏ ਆ ਕਿ ਹਾਂ ਤੂੰ ਤਾਂ ਉਹਨਾਂ ਰਹਿਣਾ।
ਜੀ।
ਪਰ ਇਹ ਜਦੋਂ ਗੱਲ ਮੈਂ ਆਪਦੀ wife ਨੂੰ ਦੱਸੀ ਕਿ ਮੈਂ ਸਾਰੀ ਗੱਲ ਤੁਹਾਨੂੰ ਸ਼ੇਅਰ ਕੀਤੀ ਆ, ਬੰਦਾ ਆਪਦੀ wife ਨਾਲ ਦਿਲ ਦੀ ਹਰ ਇੱਕ ਗੱਲ ਦੱਸਦਾ।
ਹੂੰ। ਬਿਲਕੁਲ।
ਕਿਉਂ ਦੱਸਦਾ? ਕਿ ਉਹਦਾ ਜੀਵਨ ਸਾਥੀ ਹੁੰਦਾ, ਹਮ ਸਫਰ ਆ, ਕਿ ਜਿਹਦੇ ਨਾਲ ਸਾਰੀ ਉਮਰ ਕੱਟਣੀ ਹੈ।
ਹੂੰ। ਹੂੰ।
ਅਤੇ ਲੇਕਿਨ ਫਿਰ ਵੀ ਕੋਈ ਗੱਲਬਾਤ ਨਹੀਂ ਸੁਲਝੀ।
ਜੀ।
ਫਿਰ ਹਾਰ ਕੇ ਸਾਲ ਜਦੋਂ ਬੀਤ ਗਿਆ,
ਹੂੰ।
ਉਸ ਤੋਂ ਬਾਅਦ ਮੈਂ ਆਪਸ ਵਿੱਚ ਅਸੀਂ ਇਹਨਾਂ ਨਾਲ ਸਲਾਹ ਕੀਤੀ ਕਿ ਲੋਕ ਮੈਨੂੰ ਬਦਨਾਮ ਤਾਂ ਕਰੀ ਜਾਂਦੇ ਆ, ਕਿੰਨਾ ਕੁ ਚਿਰ ਬੰਦਾ ਜਰੀ ਜਾਵੇ।
ਜੀ। ਹੂੰ। ਹੂੰ।
ਜੇ ਹੁਣ ਮੈਂ ਇੰਨੀ ਦੁਨੀਆ ਤੋਂ ਤੰਗ ਹੋ ਕੇ ਜੇ ਕੋਈ ਇੱਦਾਂ ਦੀ ਕਾਰਵਾਈ ਕਰਦਾ, ਆਪਣੇ ਆਪ ਨੂੰ ਖੁਦਕੁਸ਼ੀ ਵੀ ਕਰ ਲੈਂਦਾ, ਫਿਰ ਵੀ ਬਦਨਾਮ ਹੈਗਾ ਹੀ ਸੀ।
ਜੀ। ਜੀ, ਤੇ ਤੁਸੀਂ ਸਵਾਲ ਨਹੀਂ ਚੁੱਕਿਆ ਕਿ ਸਿੱਖੀਜ਼ਮ ਦੇ ਵਿੱਚ ਦੋ ਵਿਆਹ ਅਲਾਓ ਨੇ?
ਨਹੀਂ ਜੀ, ਦੋ ਵਿਆਹ ਲੋਟ ਨਹੀਂ ਹੈਗੇ।
ਜੀ।
ਉਹ ਤਾਂ ਮੈਂ ਦੁਨੀਆ ਨੂੰ ਵੀ ਕਹਿਣਾ ਕਿ ਦੋ ਵਿਆਹ ਕਰਾਉਣੇ ਚੰਗੀ ਗੱਲ ਨਹੀਂ, ਕਿਉਂਕਿ ਇਹ ਮੇਰਾ ਵਿਆਹ ਜੋ ਵੀ ਹੋਇਆ ਮੇਰੀ ਮਜਬੂਰੀ ਨਾਲ ਹੋਇਆ, ਕਿਉਂਕਿ ਬਥੇਰਾ ਮੈਂ ਸਮਝਾਇਆ ਸੀ ਇਹਨਾਂ ਨੂੰ, ਪਰ ਮੇਰੀ ਗੱਲ ਕਿਸੇ ਨਾਲ ਗੌਰੀ ਨਹੀਂ।
ਹਾਂ। ਜੀ। ਜੀ। ਅੱਛਾ, ਦੱਸੋਗੇ ਪਹਿਲੀ wife ਕਿਹੜੇ ਨੇ ਤੇ ਦੂਜੀ ਕਿਹੜੇ ਨੇ?
ਪਹਿਲੀ wife ਮੇਰੀ ਬੱਗੋ ਕੌਰ, ਜਿਨ੍ਹਾਂ ਨਾਲ ਮੇਰੇ ਇਸ ਟਾਈਮ 10 ਸਾਲ ਹੋ ਚੁੱਕੇ ਨੇ ਵਿਆਹ ਕਰਾਏ, ਠੀਕ ਆ।
ਜੀ। ਜੀ।
ਦੂਜੀ wife ਮੇਰੀ ਜਤਿੰਦਰ ਕੌਰ, ਜਿਸ ਨਾਲ ਮੇਰੇ 2 ਸਾਲ ਹੋ ਗਏ ਵਿਆਹ ਕਰਾਏ।
ਜੀ। 2 ਸਾਲ ਹੋ ਗਏ।
ਹਾਂਜੀ।
ਅੱਛਾ, ਧੱਕਾ ਇਦਾਂ ਦਾ ਕਿਵੇਂ ਕਰ ਲਿਆ? ਕਿਉਂਕਿ ਇੱਕ ਪਰਿਵਾਰ ਹੁੰਦਾ ਹਮੇਸ਼ਾ ਸਮਝਦਾ, ਲੇਕਿਨ ਵਿਆਹ ਕਰਾਉਣਾ ਕੋਈ ਛੋਟੀ ਗੱਲ ਤਾਂ ਹੈ ਨਹੀਂ, ਕੋਈ ਗੁੱਡੀ ਜਾਂ ਦਾ ਖੇਡ ਤਾਂ ਹੈ ਨਹੀਂ ਕਿ ਵਿਆਹ ਕਰਾ ਲਿਆ ਵੀ ਕੰਮ ਖਤਮ ਹੋ ਗਿਆ।
ਮੈਂ ਤਾਂ ਕਿਹਾ ਸੀ ਘਰਦਿਆਂ ਨੂੰ, ਮੈਂ ਬਥੇਰਾ ਘਰਦਿਆਂ ਨੂੰ ਸਮਝਾਇਆ ਸੀ ਕਿ ਤੁਸੀਂ ਮੇਰੇ ਵੱਲ ਦੇਖੋ, ਮੇਰੇ ਬੱਚਿਆਂ ਵੱਲ ਦੇਖੋ, ਕਿਉਂ ਮੈਨੂੰ ਰੋਲਦੇ ਪਏ ਆ।
ਹਾਂ। ਹੂੰ।
ਪਰ ਲੇਕਿਨ ਉਹਨਾਂ ਨੇ ਮੇਰੀ ਇੱਕ ਨਹੀਂ ਸੁਣੀ, ਕਿਉਂਕਿ ਡੈਡੀ ਮੇਰਾ 24 ਘੰਟੇ ਮੁਲਾਜ਼ਮਾਂ 'ਚ ਹੀ ਰਹਿੰਦਾ ਸੀ।
ਹੂੰ। ਹੂੰ।
ਉਹਨਾਂ ਨੇ ਮੈਨੂੰ ਬਹੁਤ ਕੋਸ਼ਿਸ਼ ਕੀਤੀ ਫਸਾਉਣ ਦੀ, ਕਦੇ ਕਹਿੰਦਾ ਇਹਨੂੰ ਚਿੱਟੇ ਦੇ ਕੇਸ 'ਚ ਅੰਦਰ ਲਾ ਦਿਓ।
ਹੂੰ। ਕਿਉਂ ਆਪਣੀ ਔਲਾਦ ਨਾਲ ਇਦਾਂ ਕਿਉਂ ਕਰ ਰਹੇ ਸੀ?
ਉਹ ਤਾਂ ਕਰਦੇ ਪਏ ਸੀ ਕਿਉਂਕਿ ਉਹਨਾਂ ਨੂੰ ਦਿਲ 'ਚ ਵਹਿਮ ਸੀ ਕਿ ਮੈਂ ਇਹ ਜਤਿੰਦਰ ਕੌਰ, ਜੋ ਕਿ ਮੇਰੀ ਦੂਜੀ wife ਨੇ, ਇਹਨਾਂ ਦੇ ਨਾਲ ਸੰਬੰਧ ਇਹਨਾਂ ਨਾਲ ਆਪ ਧੱਕੇ ਨਾਲ ਬਣਾਏ।
ਹੂੰ। ਹੂੰ। ਹੂੰ।
ਕਿ ਮੈਨੂੰ ਨਹੀਂ ਪਤਾ ਸੀ ਉਹਨਾਂ ਨਾਲ ਮੇਰੇ ਨਾਲ ਕਿਸ ਗੱਲ 'ਤੇ ਚਾਲ ਖੇਡੀ ਆ, ਕਿਉਂਕਿ ਮੇਰੀ ਪਹਿਲੀ wife ਜੋ ਕਿ ਬੱਗੋ ਕੌਰ ਆ, ਇਹਨਾਂ ਨੂੰ ਜਦੋਂ ਅਸੀਂ ਇੱਕ ਸਾਲ, ਜਦੋਂ ਅਸੀਂ ਇੱਕ ਮਹੀਨਾ ਲੇਕਿਨ ਜੁਦੇ ਹੋ ਗਏ ਸੀ ਮਾਂ ਬਾਪ ਤੋਂ, ਕਿ ਮਾਂ ਬਾਪ ਸਾਨੂੰ ਤੰਗ ਕਰਦੇ ਪਏ ਸੀ।
ਹੂੰ। ਹੂੰ। ਹੂੰ।
ਮੈਂ ਮਾਂ ਬਾਪ ਨੂੰ ਕਿਹਾ ਮੈਨੂੰ ਜੁਦੇ ਕਰ ਦਿਓ, ਠੀਕ ਹੈ ਜੀ, ਮੈਂ ਆਪਦਾ ਟੱਬਰ ਦਾ ਖਰਚਾ ਕਿੱਦਾਂ ਕਰਨਾ ਮੈਂ ਦੇਖ ਲੂੰਗਾ।
ਹੂੰ। ਹੂੰ।
ਪਰ ਲੇਕਿਨ ਜੁਦੇ ਹੋ ਕੇ ਵੀ ਕੁਝ ਸਾਡੇ ਰਿਸ਼ਤੇਦਾਰ ਇੱਦਾਂ ਦੇ ਸੀ, ਮੇਰੀ ਮਾਸੀ ਲਾਲਾ, ਉਹ ਲੇਕਿਨ ਸਵੇਰੇ ਆ ਜਾਂਦੀ ਸੀ ਘਰੇ, ਸਵੇਰ ਤੋਂ ਲੈ ਕੇ ਦੁਪਹਿਰ ਤੱਕ ਉਹਨਾਂ ਇਹਨੂੰ ਕੁਛ ਨਾ ਕੁਛ ਬੋਲੀ ਜਾਣਾ, ਜੋ ਕਿ ਪਹਿਲੀ wife ਮੇਰੀ ਬੱਗੋ, ਇਹਨੂੰ ਕੁਛ ਨਾ ਕੁਛ ਬੋਲੀ ਜਾਣਾ, ਉਹ ਕਿਹੜਾ ਕੰਮ ਕਰਦਾ, ਉਹ ਤਾਂ ਬਾਹਰ ਘੁੰਮਦਾ ਫਿਰਦਾ, ਉਹਦੇ ਨਾਲ ਘੁੰਮਦਾ।
ਹੂੰ। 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 ਹੂੰ।
ਹੁਣ ਜਨਾਨੀ ਕਿੰਨਾ ਚਿਰ ਬਰਦਾਸ਼ਤ ਕਰੀ ਜਾਵੇ?
ਹੂੰ।
ਅਤੇ ਇਹਨੂੰ ਫਿਰ ਵੀ ਇੰਨਾ ਮਜਬੂਰ ਕੀਤਾ ਕਿ ਜੋ ਹਾਲਾਤ ਅੱਜ ਤੁਸੀਂ ਦੇਖ ਰਹੇ ਆ, ਜਿੱਥੇ ਅੱਜ ਮੇਰਾ ਸਟੈਂਡ ਖੜ੍ਹਾ ਵਾ, ਸਿਰਫ ਮੇਰੀ ਜਨਾਨੀ ਦੀ ਵਜ੍ਹਾ ਨਾਲ ਖੜ੍ਹਾ।
ਹੂੰ। ਜੀ। ਅੱਛਾ, ਰਜਾਮੰਦੀ ਨਾਲ ਵਿਆਹ ਕੀਤਾ ਹੈ ਤੁਸੀਂ ਉਹਨਾਂ ਨੇ?
ਇਹਨਾਂ ਨੂੰ ਹਾਂਜੀ, ਲੇਕਿਨ ਮੇਰਾ ਸਾਲ ਹੋ ਗਿਆ ਸੀ ਵਿਆਹ ਹੋਏ ਨੂੰ, ਅਤੇ ਉਸ ਤੋਂ ਬਾਅਦ ਇਹਨਾਂ ਨੂੰ ਮੈਂ ਦੱਸਿਆ ਸੀ ਕਿ ਮੇਰੀ ਉਹਨਾਂ marriage ਕਰਾ ਲਈ ਆ।
ਹੂੰ।
ਲੋਕੀ ਉੱਦਾਂ ਵੀ ਨਹੀਂ ਜੀਣ ਦਿੰਦੇ ਪਏ ਸੀ, ਮੈਂ ਕੀ ਕਰਾਂ।
ਜੀ।
ਅਤੇ ਇਹਨਾਂ ਨਾਲ ਥੋੜ੍ਹਾ ਕੁ ਮਨ ਨੂੰ ਤਾਂ ਲੱਗਦਾ ਹੀ ਆ।
ਅੱਛਾ ਜੀ। ਹੂੰ।
ਹੁਣ ਕੋਈ ਵੀ wife ਆ, ਆਪਦੇ ਘਰ ਵਾਲੇ ਨੂੰ ਦੂਜੀ wife ਦੇ ਨਾਲ ਕੋਈ ਵੀ ਲੇਡੀਜ਼ ਲਾ ਲਓ, ਨਹੀਂ ਜਰਦੀ।
ਬਿਲਕੁਲ। ਬਿਲਕੁਲ।
ਫਿਰ ਵੀ ਇਹਨਾਂ ਆਪਦੇ ਮਨ ਸਮਝਾ ਕੇ, ਕਿਉਂਕਿ ਜੇ ਜੋ ਇਨਸਾਨ ਕਮਾਉਂਦਾ, ਘਰ ਚਲਾਉਂਦਾ, ਉਸ ਇਨਸਾਨ ਨੂੰ ਮਾਰ ਕੁਟਾਈ ਕਰਾਈ ਜਾਣ ਘਰ ਦੇ, ਅਤੇ ਉਹ ਦੱਸੋ ਕੀ ਕਰਦੀ?
ਹੂੰ। ਹੂੰ। ਹੂੰ।
ਜੋ ਮੰਨ ਲਾ ਅੱਜ ਮੈਨੂੰ ਕਿਤੇ ਕੋਈ ਗੱਲ ਕਰਾ ਵੀ ਦਿੰਦੇ, ਮਾਂ ਬਾਪ ਤਾਂ ਹੁਣ ਵੀ ਨਹੀਂ ਅੜਦੇ, ਹੁਣ ਵੀ ਕਹਿੰਦੇ ਆ ਤੁਸੀਂ ਵੀਡੀਓ ਨਹੀਂ ਪਾਉਣੀ, ਉਹਨੂੰ ਨਹੀਂ ਬੁਲਾਉਣਾ, ਉਹਨੂੰ ਹੱਥੋਂ ਭਜਾਓ, ਆਹ ਕਰੋ, ਵੋਹ ਕਰੋ।
ਹੂੰ। ਹੂੰ। ਹੂੰ।
ਅਸੀਂ ਕਿਸੇ ਦੀ ਨਹੀਂ ਸੁਣਦੇ, ਕਿਉਂਕਿ ਮੈਂ ਜੋ ਰਾਹ ਚੁਣ ਲਿਆ, ਮੈਂ ਚੁਣਿਆ ਤਾਂ ਨਹੀਂ ਸੀ, ਇਹ ਚੁਣਿਆ ਤਾਂ ਘਰਦਿਆਂ ਨੇ ਸੀ, ਇੱਥੇ ਤੱਕ ਹੁਣ ਉਹਨਾਂ ਨੇ ਹੀ ਪਹੁੰਚਾਇਆ।
ਹੂੰ। ਹੂੰ। ਹੂੰ।
ਹੁਣ ਜੋ ਚੱਲਦਾ, ਹੁਣ ਮੈਂ ਕਿਹੜਾ ਇੱਕ ਨੂੰ ਧੱਕਾ ਦੇ ਸਕਦਾ, ਧੱਕਾ ਮੈਂ ਦੋਵਾਂ ਨੂੰ ਨਹੀਂ ਦੇ ਸਕਦਾ।
ਹੂੰ। ਹੂੰ।
ਜਦੋਂ ਵਿਆਹ ਹੋਇਆ ਸੀ ਕਿਹੜੇ ਹਾਲਾਤ ਸੀਗੇ, ਉਹ ਕਿਸ ਤਰੀਕੇ ਨਾਲ ਮਤਲਬ ਵਿਆਹ ਹੋਇਆ?
ਬਸ ਇਹੀ ਤਰੀਕਾ ਸੀ, ਕਿਉਂਕਿ ਜਦੋਂ ਮੇਰੇ ਨਾਲ ਇਹ ਗੱਲਬਾਤ ਬੀਤੀ, ਮੈਂ ਇਹਨਾਂ ਨੂੰ ਕਿਹਾ ਸੀ ਕਿ ਮੈਂ ਬਹੁਤ ਪਰੇਸ਼ਾਨ ਹਾਂ, ਮੈਂ ਮਰ ਮੁੱਕ ਗਿਆ, ਠੀਕ ਆ, ਮੇਰਾ ਬਹੁਤ ਔਖਾ ਹੋ ਜਾਣਾ ਪਿਆ।
ਹੂੰ। ਜੀ। ਹੂੰ। ਹੂੰ।
ਅਤੇ ਇਹਨਾਂ ਨਾਲ ਆਪਸ ਵਿੱਚ ਦੋਵਾਂ ਨਾਲ ਸਮਝੌਤਾ ਕੀਤਾ, ਜੋ ਵੀ ਗੱਲਬਾਤ ਕੀਤੀ ਇਹਨਾਂ ਨੂੰ ਪਤਾ ਕੀ ਗੱਲਬਾਤ ਕੀਤੀ।
ਹੂੰ। ਤੇ ਅਸੀਂ ਇਹਨਾਂ ਨਾਲ ਵੀ ਗੱਲ ਕਰਾਂਗੇ, ਪਹਿਲਾਂ ਇਹਨਾਂ ਦੀ ਪਹਿਲੀ ਪਤਨੀ ਨਾਲ ਗੱਲ ਕਰਾਂਗੇ। ਮੈਮ, ਜਦੋਂ ਪਤਾ ਲੱਗਿਆ ਸਾਲ ਬਾਅਦ ਕਿ ਵਿਆਹ ਕਰ ਲਿਆ, ਕਿੱਦਾਂ ਦਾ ਲੱਗਿਆ ਸੀ ਉਸ?
ਝਟਕਾ ਤਾਂ ਲੱਗਾ ਸੀ ਇੱਕ ਵਾਰੀ।
ਹੂੰ।
ਤੇ ਇਹਨਾਂ ਨੇ ਸਮਝਾਇਆ, ਕਹਿੰਦਾ ਚੱਲ ਕੋਈ ਨਾ। ਮੈਂ ਕਿਹਾ ਚਲੋ ਹੁਣ ਜੋ ਹੋ ਗਿਆ ਹੋ ਗਿਆ, ਹੁਣ ਕੀ ਕਰ ਸਕਦੇ ਹਾਂ ਹੁਣ।
ਹੂੰ।
ਤੇ ਇਹ ਤਾਂ ਕਹਿੰਦੇ ਚੱਲ ਉਹ ਵੀ ਇਕੱਲੀ ਰਹਿੰਦੀ ਆ ਹੁਣ, ਬੱਚੇ ਜੋ ਵੀ ਇਹਨਾਂ ਦੇ ਅਗਲਾ ਪਿੱਛੇ ਸਭ ਛੱਡ ਕੇ ਚਲਾ ਗਿਆ।
ਹੂੰ।
ਤੇ ਆਪਾਂ ਕੋਈ ਨਾ, ਆਪਾਂ ਇੱਕ ਹੋ ਜਾਂਦੇ ਹਾਂ, ਰਹਿ ਲੈਂਦੇ ਘਰ 'ਚ ਇਕੱਠੇ, ਜੇ ਆਪਾਂ ਜਿੱਥੇ ਚਾਰ ਰਹਿੰਦੇ ਹਾਂ ਬੱਚੇ ਨਾਲ ਚੀਰ ਇਹ ਵੀ ਰਹਿ ਲੂਗੀ ਤਾਂ ਵੀ ਕੋਈ ਨਾ।
ਹੂੰ। ਅੱਛਾ, ਤੁਹਾਡੇ ਕਿੰਨੇ ਬੱਚੇ ਨੇ?
ਇੱਕ ਕੁੜੀ ਮੁੰਡਾ।
ਕੁੜੀ ਮੁੰਡਾ। ਅੱਛਾ, ਹੁੰਦਾ ਹੈ ਨਹੀਂ ਕਿ ਆਪਣੇ ਬੱਚਿਆਂ ਤੇ ਤਰਸ ਆ ਜਾਂਦਾ ਹੈ ਜਾਂ ਫਿਰ ਕੁਝ ਇੱਦਾਂ ਦੇ ਹਾਲਾਤ ਹੋ ਜਾਂਦੇ, ਜਦ ਸੁਣਿਆ ਵੀ ਵਿਆਹ ਹੋ ਗਿਆ, ਕਿਸ ਕੀ ਕੀ- ਮਤਲਬ ਕਿੱਦਾਂ ਦਾ ਲੱਗਿਆ, ਮਤਲਬ ਕੀ ਹੋਇਆ ਸੀ ਉਸ ਟਾਈਮ?
ਹਾਂਜੀ। ਹਾਂਜੀ। ਹਾਂਜੀ।
ਲੱਗਿਆ ਸੀ ਪੈਰਾਂ ਥੱਲੇ ਜ਼ਮੀਨ ਨਿਕਲ ਗਈ?
ਹਾਂਜੀ, ਇਹ ਤਾਂ ਹੋਇਆ ਸੀਗਾ, ਝਟਕਾ ਤਾਂ ਲੱਗਾ ਹੀ ਸੀਗਾ।
ਹੂੰ। ਪਹਿਲਾਂ ਤਾਂ ਤੁਸੀਂ ਇਹਨਾਂ ਨੂੰ ਜਾਣਦੇ ਸੀਗੇ?
ਨਹੀਂ, ਪਹਿਲਾਂ ਨਹੀਂ ਸੀ।
ਨਹੀਂ ਜਾਣਦੇ ਸੀ।
ਪਹਿਲਾਂ ਨਹੀਂ ਸੀ ਜਾਣਦੇ ਸੀ, ਜਦੋਂ ਇਹਨਾਂ ਨਾਲ
ਵਿਆਹ ਤੋਂ ਪਹਿਲਾਂ ਜਾਣਦੇ ਨਹੀਂ ਸੀ।
ਵਿਆਹ ਤੋਂ ਪਹਿਲਾਂ ਜਾਣਦੀ ਸੀ ਇਹਨਾਂ ਨੂੰ, ਜਦੋਂ ਕੰਪਨੀ 'ਚ ਆਈ ਜਦੋਂ ਜਾਣਨ ਲੱਗੀ ਸੀ, ਉੱਦਾਂ ਨਹੀਂ।
ਉੱਦਾਂ ਨਹੀਂ ਜਾਣਦੇ।
ਹਾਂਜੀ।
ਅੱਛਾ, ਤੁਸੀਂ ਕੁਝ ਕੰਮ ਕਰਦੇ ਹੋ ਕਿ ਹਾਊਸ wife?
ਘਰੇ ਹਾਊਸ।
ਘਰੇ ਰਹਿੰਦੇ ਹੋ।
ਹਾਂਜੀ।
ਤੇ ਇਹ ਤੁਹਾਡੀ ਉਹ ਨੇ।
ਹਾਂਜੀ।
ਤੇ ਆਪਾਂ ਗੱਲ ਕਰਦੇ ਹਾਂ। ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਮ, ਕਿੱਦਾਂ ਮਤਲਬ ਕਿ ਘਰਦਿਆਂ ਨੇ ਐਕਸੈਪਟ ਕੀਤਾ ਕਿ ਵਿਆਹ ਵੀ ਹੋਇਆ ਹੈ, 2 ਬੱਚੇ ਵੀ ਹੈ, ਫਿਰ ਕਿੱਦਾਂ ਐਕਸੈਪਟ ਹੋਇਆ, ਕਿੱਦਾਂ ਮਤਲਬ ਕਿ ਵਿਆਹ ਕੀਤਾ, ਕੀ ਕੀ ਕਹਾਣੀ ਕੀ ਰਹੀ ਹੈ?
ਮੈਮ, ਮਤਲਬ ਕਿ ਸ਼ੁਰੂਆਤ ਅਸੀਂ marriage ਤਾਂ ਬਾਅਦ ਚੋਂ ਕਰਾਈ ਸੀ, ਰੌਲਾ ਪਹਿਲਾਂ ਘਰਦਿਆਂ ਨੇ ਵੀ ਪਾ ਤਾ।
ਜੀ। ਹਾਂ, ਤੁਹਾਡੇ ਘਰਦਿਆਂ ਨੇ ਵੀ ਪਾਇਆ ਸੀ?
ਲੋ ਨਹੀਂ, ਇਹਨਾਂ ਦੇ ਘਰਦਿਆਂ ਨੇ।
ਜੀ।
ਮਤਲਬ ਕਿ ਮੇਰੇ ਘਰਦਿਆਂ ਤੱਕ ਤਾਂ ਗੱਲ ਪਹੁੰਚੀ ਨਹੀਂ ਸੀਗੀ ਵਿਆਹ ਤੱਕ ਦੀ।
ਹੂੰ। ਹੂੰ।
ਸਿਰਫ ਇੰਨਾ ਕੁ ਰੌਲਾ ਪਾਇਆ ਸੀ ਕਿ ਇਹਨਾਂ ਦੇ ਆਪਸ 'ਚ ਸੰਬੰਧ ਨੇ।
ਜੀ।
ਕਿ ਜੈਸੇ ਮੈਂ ਪਹਿਲਾਂ ਵੀ ਇੰਟਰਵਿਊ ਦੇ ਚੁੱਕੀ ਹਾਂ ਕਿ ਉਹਦੇ ਵਿੱਚ ਕਿਹਾ ਕਿ ਮੇਰਾ ਬ੍ਰਦਰ ਕੁਆਰਾ ਸੀ ਅਤੇ ਸਰਦਾਰ ਜੀ ਅਤੇ ਮੈਂ ਇੱਕ ਕੰਪਨੀ 'ਚ ਕੰਮ ਕਰਦੇ ਸੀ।
ਹੂੰ। ਜੀ।
ਮੈਂ ਉੱਥੇ ਦੀ ਇੰਚਾਰਜ ਸੀ। ਜਿਵੇਂ ਹੁਣ ਇੰਚਾਰਜ ਦਾ ਤੁਹਾਨੂੰ ਪਤਾ ਕਿ ਇੱਕ ਦੂਜੇ ਦਾ ਨੰਬਰ ਇੱਕ ਦੂਸਰੇ ਕੋਲ ਜਾਂਦਾ ਹੀ ਆ, ਜ਼ਰੂਰਤ ਪੈ ਜਾਂਦੀ ਆ।
ਬਿਲਕੁਲ। ਹੂੰ।
ਕਿ ਇਹਨਾਂ ਦੇ ਫੋਨ 'ਚ ਮੇਰਾ ਨੰਬਰ ਸੇਫ ਸੀਗਾ ਅਤੇ ਮੈਨੂੰ ਫਿਰ ਪਤਾ ਲੱਗਾ ਕਿਸੇ ਕੋਲ ਕਿ ਸਰਦਾਰ ਜੀ ਦੇ ਮੰਮੀ ਰਿਸ਼ਤਾ ਕਰਾਉਂਦੇ ਆ।
ਹੂੰ। ਹੂੰ।
ਅਤੇ ਮੈਂ ਇਹਨਾਂ ਨਾਲ ਗੱਲ ਕੀਤੀ ਅਤੇ ਕਾਜਲ ਅਤੇ ਸਰਦਾਰ ਜੀ ਆਏ ਇੱਥੇ ਨਾਲ ਹੀ ਪਿੰਡ ਗੁਰਦੁਆਰਾ ਵਾ ਉੱਥੇ, ਮੇਰਾ ਬ੍ਰਦਰ ਅਤੇ ਮੈਂ ਆਏ ਸੀਗੇ।
ਹੂੰ। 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 ਹੂੰ।
ਕਿ ਦੇਖਿਆ ਇਹਨਾਂ ਨੇ ਅਤੇ ਕਹਿੰਦੇ ਚਲੋ ਠੀਕ ਹੈ, ਘਰ ਮੰਮੀ ਨਾਲ ਗੱਲ ਕਰਦੇ ਹਾਂ।
ਹੂੰ।
ਫਿਰ ਉਸ ਤੋਂ ਬਾਅਦ ਸਾਡੇ ਘਰ ਵੀ ਜਾ ਕੇ ਆਏ, ਮੇਰੀ family 'ਚ ਬਹਿ ਕੇ ਆਏ ਘੰਟਾ ਦੋ।
ਹੂੰ।
ਕਿ ਕਹਿੰਦੇ ਚੱਲ ਇੱਕ ਵਾਰੀ ਘਰ ਬਾਰ ਵੀ ਦੇਖ ਲੈਂਦੇ ਹਾਂ ਕਿ ਮੁੰਡਾ ਕਿੱਦਾਂ ਦਾ ਵਾ, ਸਾਰਾ ਕੁਛ ਠੀਕ ਸੀ।
ਹੂੰ। ਹੂੰ।
ਤੇ ਜਿੱਥੇ ਅਸੀਂ ਕੰਪਨੀ 'ਚ ਕੰਮ ਕਰਦੇ ਸੀਗੇ ਤੇ ਬਸ ਉੱਥੇ ਥੋੜ੍ਹੇ ਜਿਹੇ ਕੁਛ ਦੋ ਚਾਰ ਕੰਪਨੀ ਦੇ ਇਹਨਾਂ ਦੇ ਦੋਸਤ ਸੀਗੇ, ਇਕੱਠੇ ਕੰਮ ਜਿਹੜਾ ਕਰਦੇ ਸੀ, ਇੰਨੇ ਕਲੋਜ ਵੀ ਨਹੀਂ ਸੀਗੇ।
ਹੂੰ। ਹੂੰ।
ਤੇ ਉਹ ਬਸ ਕੁਛ ਗਲਤ ਕਹਿਣ ਲੱਗ ਪਏ ਇਹਨਾਂ ਨੂੰ ਕਿ ਮੈਨੂੰ ਕਹਿੰਦੇ ਸੀ ਕਿ ਜਿਵੇਂ ਮੇਰੇ ਕੋਲ ਲੇਡੀਜ਼ ਕੰਮ ਕਰਦੀਆਂ ਸੀ, ਕਿ ਉਹ ਕਹਿੰਦੇ ਸੀ ਉਹਨਾਂ ਨਾਲ ਗੱਲ ਕਰਾ ਦਿਓ, ਕੋਈ ਕੁਆਰੀ ਕੁੜੀ ਨਾਲ ਕਹਿੰਦਾ, ਕੋਈ ਵਿਆਹੀ ਨਾਲ।
ਜੀ। ਜੀ।
ਤੇ ਮੈਂ ਕਲੀਅਰ ਹੀ ਕਹਿ ਦਿੰਦੀ ਹੁੰਦੀ ਸੀ ਕਿ ਆਪਾਂ ਨਹੀਂ ਕਿਸੇ ਦੀ ਗੱਲ ਕਰਾਉਣੀ, ਅਸੀਂ ਤਾਂ ਇੱਥੇ ਕੰਮ ਕਰਨ ਆਏ ਹਾਂ।
ਹਾਂ। ਬਿਲਕੁਲ।
ਹੁਣ ਆਪਣੇ ਰਿਸ਼ਤੇ ਦੀ ਵੀ ਗੱਲ ਚੱਲਦੀ ਪਈ ਸੀਗੀ ਕੰਪਨੀ ਵੱਲੋਂ, ਤਾਂ ਜੋ ਮਾੜੀ ਮੋਟੀ ਹੈ ਸੀ ਉਹ ਅਲੱਗ ਚੀਜ਼ ਸੀ।
ਜੀ। ਹੂੰ।
ਕਿ ਉਹਨਾਂ ਨੂੰ ਇਹ ਹੋਇਆ ਕਿ ਅਸੀਂ ਕਹਿੰਦੇ ਪਏ ਹਾਂ ਗੱਲ ਕਰਾ ਦਿਓ, ਇਹ ਸਾਨੂੰ ਜਵਾਬ ਦੇ ਰਹੇ ਆ।
ਹੂੰ।
ਤੇ ਇਹਨਾਂ ਨੇ ਤਿੰਨ ਚਾਰ ਜਣਿਆਂ ਨੇ ਘਰ ਫੋਨ ਕਰਨ ਲੱਗ ਪਏ, ਕਾਜਲ ਨੂੰ, ਮੰਮੀ ਨੂੰ ਫੋਨ ਕਰਨ ਲੱਗ ਪਏ ਕਿ ਇਹਨਾਂ ਦੀ ਆਪਸ 'ਚ ਗੱਲਬਾਤ ਆ, ਇਹ ਇੱਦਾਂ ਵਾ, ਘੁੰਮਦੇ ਫਿਰਦੇ ਆ ਕਿਤੇ ਵੀ ਜਾਂ ਕੁਛ ਵੀ ਗੱਲਬਾਤ ਇੱਦਾਂ ਹਵਾ 'ਤੇ।
ਹੂੰ। ਹੂੰ।
ਕਿਸੇ ਨੇ ਇਹ ਵੀ ਕਹਿ ਦਿੱਤਾ ਕਿ ਇਹਨਾਂ ਨੇ ਵਿਆਹ ਵੀ ਕਰਾਇਆ ਵਾ।
ਅੱਛਾ, ਉਦੋਂ ਤੱਕ ਮਤਲਬ ਤੁਸੀਂ ਵਿਆਹ ਨਹੀਂ ਕਰਾਇਆ ਸੀ?
ਅਸੀਂ ਵਿਆਹ ਕੀ, ਸਾਡੇ 'ਚ ਆਪਸ 'ਚ ਐਸੀ ਕੋਈ ਇੰਟੈਂਸ਼ਨ ਨਹੀਂ ਸੀਗੀ ਕਿ ਜਿਹੜੇ ਕਿ ਕਹਿੰਦੇ ਆ ਕਿ ਪਿਆਰ ਦੀ, ਇੱਦਾਂ ਦਾ ਕੋਈ ਗੱਲਬਾਤ ਨਹੀਂ ਸੀ।
ਹਾਂ। ਗੱਲ ਵੀ ਕਰਨੀ। ਹਾਂ। ਜੀ।
ਕਿ ਜਿਵੇਂ ਹੁਣ ਇਹਨਾਂ ਦੇ ਫੋਨ 'ਚ ਮੇਰਾ ਨੰਬਰ ਸੇਵ ਸੀਗਾ।
ਹਾਂ।
ਹੁਣ ਇਹ ਤਾਂ ਤੁਸੀਂ ਵੀ ਸਿਆਣੇ ਹੋ, ਸਮਝਦੇ ਹੋ ਗੱਲ ਕਿ ਜੇ ਕਿਸੇ ਦੀ ਕੋਈ ਗੱਲਬਾਤ ਹੁੰਦੀ ਆ, ਆਪਣੇ ਫੋਨ 'ਚ ਨੰਬਰ ਸੇਫ ਰੱਖੇਗਾ?
ਹੂੰ।
ਮੇਰੀਆਂ ਫੋਟੋਆਂ ਸ਼ਰੇਆਮ ਰੱਖੇਗਾ?
ਨਹੀਂ।
ਹੁਣ ਮੇਰਾ ਜਨਮ ਦਿਨ ਸੀਗਾ, ਅਸੀਂ ਪਿੰਡ ਜਿੱਥੇ ਪਹਿਲਾਂ ਰਹਿੰਦੇ ਸੀ ਉੱਥੇ ਕਦੀ ਜਨਮ ਦਿਨ ਵਗੈਰਾ ਨਹੀਂ ਮਨਾਇਆ। ਇੱਥੇ ਸ਼ਹਿਰ 'ਚ ਫਿਰ ਜਨਮ ਦਿਨ ਮੇਰਾ ਮਨਾਉਣ ਲੱਗੇ।
ਹਾਂ।
ਬੱਚੇ ਮੇਰੇ, ਮੇਰੀ ਭੈਣ family ਉਹਦੀ ਸੀਗੀ, ਗਲੀ ਗੁਆਂਢ ਸੀ, ਮੇਰੀਆਂ ਸਹੇਲੀਆਂ ਕੰਪਨੀ ਦੀਆਂ ਆਈਆਂ ਹੋਈਆਂ ਸੀ ਅਤੇ ਸਟੇਟਸ ਪਾਏ ਹੋਏ ਸੀ ਮੈਂ। ਅਤੇ ਸਰਦਾਰ ਜੀ ਨੇ ਕਿਤੇ ਦੇਖੇ ਹੋਣੇ ਅਤੇ ਇਹਨਾਂ ਦੇ ਫੋਨ 'ਚ ਕਿਤੇ ਸੇਫ ਹੋ ਗਏ, ਇਹਨਾਂ ਨੂੰ ਪਤਾ ਵੀ ਨਹੀਂ ਹੈਗਾ ਕਿ ਸੇਫ ਹੋਏ ਨੇ।
ਹੂੰ।
ਜਿੱਥੇ ਮੇਰੀਆਂ ਫੋਟੋਆਂ ਨੇ ਉਹਦੇ ਵਿੱਚ ਫੋਟੋ ਵਿੱਚ ਦੱਸੋ ਜਾਂ ਮੇਰੀ ਇਕੱਲੀ ਦੀ ਫੋਟੋ ਉੱਥੇ ਹੈਗੀ ਆ ਜਾਂ ਫਿਰ ਸਰਦਾਰ ਜੀ ਨਾਲ ਮੇਰੀ ਫੋਟੋ ਆ।
ਹੂੰ। ਹੂੰ।
ਬੰਦਾ ਤਾਂ ਵੀ ਸ਼ੱਕ ਕਰਦਾ ਵਾ।
ਬਿਲਕੁਲ।
ਸ਼ੱਕ ਕਰਨ ਦਾ ਤਾਂ ਵੀ ਹੱਲ ਹੁੰਦਾ।
ਹੂੰ।
ਅਤੇ ਸਾਰੇ ਬੱਚੇ, family, ਸਹੇਲੀਆਂ ਮੇਰੀਆਂ ਸਾਰੀਆਂ ਉੱਥੇ, ਜਿੱਥੇ ਮੇਰੀਆਂ ਫੋਟੋਆਂ ਨੇ ਅਤੇ ਉੱਥੇ ਮਤਲਬ ਕਿ ਕਾਜਲ ਦੀ family ਪੇਕਿਆਂ ਦੀਆਂ ਵੀ ਵਿੱਚ ਹੀ ਫੋਟੋਆਂ ਨੇ।
ਹੂੰ। ਹੂੰ। ਜੀ।
ਕਿ ਜਾਂ ਕਹੋ ਕਿ ਮੇਰੀਆਂ ਸਪੈਸ਼ਲ ਫੋਟੋਆਂ ਰੱਖੀਆਂ ਹੋਣ ਤਾਂ ਵੀ ਆ। ਇਹਨਾਂ ਨੇ ਫੋਟੋਆਂ ਦੇਖੀਆਂ, ਸਰਦਾਰ ਜੀ ਕੰਮ 'ਤੇ ਸੀਗੇ ਅਤੇ ਇਹਨਾਂ ਨੇ ਇਹ ਨਹੀਂ ਦੇਖਿਆ ਕਿ ਸਰਦਾਰ ਜੀ ਘਰ ਆ ਜਾਣ, ਪਹਿਲਾਂ ਉਹਨਾਂ ਨੂੰ ਪੁੱਛਣਾ ਚਾਹੀਦਾ।
ਹੂੰ। ਬਿਲਕੁਲ।
ਕੋਈ ਵੀ ਗੱਲਬਾਤ ਹੁੰਦੀ ਆ ਕਿ ਜੇ ਆਦਮੀ ਦੀ ਗਲਤੀ ਦਿਖਦੀ ਹੈ ਤਾਂ ਆਦਮੀ ਨੂੰ ਪੁੱਛਣਾ ਚਾਹੀਦਾ, ਜੇ ਜਨਾਨੀ ਦੀ ਗਲਤੀ ਹੈ ਜਨਾਨੀ ਨੂੰ ਪੁੱਛਣਾ ਚਾਹੀਦਾ ਪਹਿਲੋਂ, ਕਿ ਅੱਗੇ ਕਦਮ ਨਹੀਂ ਵਧਾਉਣਾ ਚਾਹੀਦਾ।
ਜੀ। ਬਿਲਕੁਲ। ਜੀ।
ਇਹਨਾਂ ਨੇ ਚੱਕ ਕੇ ਮੇਰੇ ਭਰਾ ਨੂੰ ਫੋਟੋਆਂ ਪਾ ਤੀਆਂ।
ਅੱਛਾ।
ਅਤੇ ਮੰਮੀ ਜੀ ਵੀ ਬਹੁਤ ਗਲਤ ਬੋਲੇ ਕਿ ਲੈ ਅਸੀਂ ਤਾਂ ਤੇਰਾ ਰਿਸ਼ਤਾ ਕਰਾਉਣ ਨੂੰ ਕਰਦੇ ਪਏ ਹਾਂ, ਤੇਰੀ ਭੈਣ ਤਾਂ ਮੇਰੇ ਮੁੰਡੇ ਨਾਲ ਰਿਸ਼ਤਾ ਜੋੜਨ ਨੂੰ ਕਰਦੀ ਪਈ ਆ।
ਹੂੰ।
ਕਿ ਇੰਨਾ ਗਲਤ ਬੋਲੇ ਕਿ ਮੇਰੇ ਭਰਾਵਾਂ ਨੇ, ਸਭ ਤੋਂ ਵੱਡੀ ਮੈਂ ਹੀ ਹਾਂ, ਚਾਰ ਭੈਣ ਭਰਾ ਆਪਾਂ, ਮੈਨੂੰ ਕਦੀ ਨਹੀਂ ਗਲਤ ਕਦੀ ਬੋਲੇ ਸੀ ਉਹ।
ਜੀ। ਹੂੰ।
ਭਾਵੇਂ ਬਚਪਨ ਤੋਂ ਲੈ ਕੇ, ਬਚਪਨ 'ਚ ਚਲੋ ਲੜਾਈ ਝਗੜੇ ਮਾੜੇ ਮੋਟੇ ਤਾਂ ਚੱਲਦੇ ਹੀ ਆ ਬੱਚੇ ਜਾਂ 'ਚ, ਅਤੇ ਵੱਡੇ ਹੋ ਕੇ ਕਦੀ ਨਹੀਂ ਮੈਨੂੰ ਗਲਤ ਕਦੀ ਬੋਲੇ।
ਜੀ। ਹੂੰ।
ਮੈਨੂੰ ਅਚਾਨਕ ਫੋਨ ਕਰਕੇ ਕਹਿ ਤਾ ਕਿ ਜਾਣਾ ਘਰ ਜਾਣਾ, ਪੇਕੇ ਜਾਣਾ।
ਹੂੰ।
ਮੈਂ ਕੰਪਨੀ 'ਚ ਸੀ ਅਤੇ ਮੇਰੇ ਡੈਡੀ ਜੀ ਦੀ ਡੈਥ ਹੋ ਗਈ ਸੀ ਨਾ, ਅਤੇ ਮੈਨੂੰ ਕਹਿੰਦੇ ਉੱਥੇ ਕੋਈ ਸਾਈਨ ਵਗੈਰਾ ਕਰਨੇ ਆ ਕਿ ਚੱਲ ਚੱਲ ਭੈਣ ਭਰਾ ਜਿਹੜੇ ਹੈਗੇ ਆ, ਭਰਾਵਾਂ ਨੂੰ ਚੱਲ ਥੋੜ੍ਹਾ ਬਹੁਤਾ ਬੈਂਕ ਦੇ ਸਾਈਨ ਕਰਨ ਜਾਣਾ ਕਿ ਚੱਲ ਜੋ ਵੀ ਥੋੜ੍ਹਾ ਬਹੁਤਾ ਪੈਸਾ ਕਿ ਚੱਲ ਆ ਜਾਏ ਭਰਾਵਾਂ ਕੋਲ ਆ ਜਾਏ, ਐਵੇਂ ਬੈਂਕ 'ਚ ਤਾਂ ਪਿਆ ਖਰਾਬ ਹੀ ਜਾਣਾ।
ਹੂੰ। ਜੀ। ਜੀ।
ਵਿੱਚੋਂ ਮੈਨੂੰ ਗੱਲ ਦਾ ਡਰ ਵੀ ਲੱਗਦਾ ਸੀ, ਅਚਾਨਕ ਸਾਈਨ ਵਾਸਤੇ ਬੁਲਾ ਰਹੇ, ਪਤਾ ਨਹੀਂ ਕੀ ਗੱਲ ਆ।
ਹੂੰ।
ਅਤੇ ਡਰ ਜਿਹਾ ਵੀ ਲੱਗੇ, ਮੈਂ ਛੁੱਟੀ ਲੈ ਕੇ ਮੈਂ ਚਲੀ ਗਈ।
ਜੀ।
ਮੇਰਾ ਬ੍ਰਦਰ ਛੋਟਾ ਇੱਥੇ ਆਇਆ ਹੋਇਆ ਸੀਗਾ ਅਤੇ ਭੈਣ ਮੇਰੀ, ਆਪਾਂ ਤਿੰਨੇ ਜਾਣੇ ਗਏ ਹਾਂ ਉੱਥੇ।
ਹੂੰ।
ਮੈਂ ਰਸਤੇ 'ਚ ਵੀ ਸਭ ਪੁੱਛਦੀ ਰਹੀ ਹਾਂ ਕੀ ਗੱਲਬਾਤ ਆ, ਕਿ ਦੱਸੋ ਤੁਸੀਂ ਮੈਨੂੰ ਕੀ ਗੱਲ, ਅਚਾਨਕ ਕਾਹਤੇ ਆਪਾਂ ਚੱਲੇ ਹਾਂ।
ਹੂੰ। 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 ਜੀ।
ਕਹਿੰਦੇ ਕੁਛ ਨਹੀਂ, ਬਸ ਸਾਈਨ ਕਰਨੇ ਆ।
ਹੂੰ।
ਜਦੋਂ ਅਸੀਂ ਘਰ ਗਏ ਹਾਂ, ਜਦੋਂ ਡੈਡੀ ਮੇਰੇ ਪੂਰੇ ਹੋਏ ਨਾ, ਉਦੋਂ ਦੇ ਮੇਰਾ ਜਿਹੜਾ ਪਹਿਲੇ ਨੰਬਰ 'ਤੇ ਮੈਂ ਵਾਂ, ਦੂਸਰੇ 'ਤੇ ਮੇਰੀ ਭੈਣ ਆ, ਤੀਜੇ ਨੰਬਰ 'ਤੇ ਜਿਹੜਾ ਮੇਰਾ ਬ੍ਰਦਰ ਆ ਨਾ, ਅਸੀਂ ਉਹਨੂੰ ਕਹਿੰਦੇ ਹਾਂ ਵੱਡਾ ਭਰਾ ਹੀ ਕਹਿੰਦੇ ਹਾਂ, ਕਿ ਉਹ ਕੰਮ 'ਤੇ ਗਿਆ ਹੋਇਆ ਸੀ।
ਹੂੰ। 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 ਹੂੰ।
ਘਰ ਵੀ ਗਏ, ਚਾਹ ਪਾਣੀ ਪੀਤਾ।
ਹੂੰ।
ਘਰ ਵੀ ਮੰਮੀ ਹੋਰਾਂ ਨੂੰ ਪੁੱਛਿਆ, ਭਰਜਾਈ ਨੂੰ ਵੀ ਆਪਣੀ ਪੁੱਛਿਆ, ਮੈਂ ਕਿਹਾ ਕੀ ਗੱਲ ਆ? ਕਹਿੰਦੇ ਕੁਛ ਨਹੀਂ।
ਹੂੰ।
ਅਤੇ ਚਾਹ ਪਾਣੀ ਪੀਤਾ। ਰਾਤੀ ਬ੍ਰਦਰ ਮੇਰਾ ਆਇਆ ਘਰ ਅਤੇ ਫਿਰ ਉਦੋਂ ਗੱਲ ਕੀਤੀ ਕਿ ਉਹਨਾਂ ਨੇ ਕਿਹਾ ਕਿ ਇੱਦਾਂ ਇੱਦਾਂ ਫੋਟੋਆਂ ਆਈਆਂ ਤੇਰੀਆਂ, ਕਿ ਤੇਰੀਆਂ ਫੋਟੋਆਂ ਉਹਦੇ ਕੋਲ ਕਿੱਦਾਂ ਚਲੀਆਂ ਗਈਆਂ।
ਹੂੰ। ਹੂੰ। ਹੂੰ।
ਹੁਣ ਫੋਟੋਆਂ ਤਾਂ ਮੈਂ ਵੀ ਨਹੀਂ ਦੇਖੀਆਂ ਸੀਗੀਆਂ, ਹੈ ਤਾਂ ਮੇਰੇ ਭਰਾ ਕੋਲ ਗਈਆਂ, ਬੋਲੇ ਗਲਤ ਮੈਨੂੰ ਬਹੁਤ, ਤੇਰੀਆਂ ਫੋਟੋਆਂ ਉੱਧਰ ਕਿੱਦਾਂ ਚਲੀਆਂ ਗਈਆਂ?
ਜੀ। ਹੂੰ।
ਮੈਂ ਕਿਹਾ ਮੇਰੀ ਫੋਟੋਆਂ ਦਿਖਾਓ ਮੈਨੂੰ। ਮੈਨੂੰ ਫੋਟੋਆਂ ਸਾਰੀਆਂ ਦਿਖਾਈਆਂ।
ਜੀ।
ਫਿਰ ਮੈਂ ਉਹਨਾਂ ਨੂੰ ਵੀ ਸਮਝਾਉਣ ਦੀ ਕੋਸ਼ਿਸ਼ ਕੀਤੀ, ਮੈਂ ਇਹਨਾਂ 'ਚ ਦੱਸੋ ਕਿ ਸਰਦਾਰ ਜੀ ਨਾਲ ਮੇਰੀ ਕੋਈ ਫੋਟੋ ਹੈਗੀ ਜਾਂ ਮੇਰੀ ਇਕੱਲੀ ਦੀ ਫੋਟੋ ਉਹਨਾਂ ਕੋਲ ਹੈਗੀ?
ਹੂੰ। ਹੂੰ।
ਮੈਂ ਕਿਹਾ ਤੁਸੀਂ ਉਹਨਾਂ ਨੇ ਜੇ ਕਹਿ ਤਾ ਤਾਂ ਤੁਸੀਂ ਭੜਕਣ ਲੱਗ ਪਏ ਹੋ, ਕਿ ਤੁਸੀਂ ਇਹ ਤਾਂ ਸਮਝੋ ਗੱਲ ਕੀ ਆ, ਕਿ ਜਿਹੜੀ ਭੈਣ ਵੀ ਅੱਜ ਤੱਕ ਮੈਨੂੰ ਕਦੀ ਕੁਛ ਗਲਤ ਨਹੀਂ ਸੀ ਬੋਲੀ, ਉਹਨੇ ਇਹੋ ਜਿਹਾ ਲਫ਼ਜ਼ ਕਿਹਾ ਕਿ ਮੇਰੀ ਧੀ ਦੀਆਂ ਵੀ ਫੋਟੋਆਂ ਨਾਲ ਸੀ ਉਹਦੇ ਵਿੱਚ।
ਹੂੰ। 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 ਜੀ।
ਇੰਨਾ ਗਲਤ ਲਫ਼ਜ਼ ਕਿਹਾ। ਮੈਂ ਕਹਿੰਦੀ ਮੇਰਾ ਸਾਥ ਸਾਰੀ ਉਮਰ ਮੇਰੀ ਭੈਣ ਦਿੱਤਾ, ਅੱਜ ਤੱਕ ਦਿੰਦੀ ਆਈ ਆ।
ਜੀ।
ਬਸ ਜਦੋਂ ਜ਼ਿਆਦਾ ਜ਼ਰੂਰਤ ਮੈਨੂੰ ਸੀ, ਜਦੋਂ ਮੈਂ ਇਕੱਲੀ ਹੋ ਗਈ, ਉਸ ਟਾਈਮ ਮੈਨੂੰ ਮੇਰੇ ਭੈਣ ਭਰਾਵਾਂ ਨੇ ਵੀ ਛੱਡਤਾ। ਕਿ ਅਖੀਰ 'ਚ ਵੀ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਅਸੀਂ ਚਾਰ ਭੈਣ ਭਰਾ ਵਾਂ, ਅਸੀਂ ਉਹਨਾਂ ਦੇ ਵੀ ਘਰਦਿਆਂ ਨੂੰ ਇਕੱਠੇ ਕਰ ਲੈਂਦੇ ਹਾਂ, ਅਸੀਂ ਤੁਹਾਨੂੰ ਪ੍ਰੂਫ ਦੇ ਦਿੰਦੇ ਹਾਂ ਕਿ ਚਲ ਉਹਨਾਂ ਨੂੰ ਵੀ ਪੁੱਛ ਲੈਂਦੇ ਹਾਂ ਕਿ ਸਾਡੇ 'ਚ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ।
ਜੀ। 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 ਮਤਲਬ
ਸਿਰਫ ਮੇਰੇ ਭੈਣ ਭਰਾਵਾਂ ਨੇ ਉਦੋਂ ਇਹ ਕਦਮ ਨਹੀਂ ਚੱਕਿਆ। ਜੇ ਉਦੋਂ ਇਹ ਕਦਮ ਚੱਕਿਆ ਹੁੰਦਾ ਤਾਂ ਅਸੀਂ ਅੱਜ ਇਕੱਠੇ ਨਹੀਂ ਬੈਠੇ ਹੁੰਦੇ।
ਜੀ, ਤੇ ਤੁਸੀਂ ਮਤਲਬ ਪਹਿਲਾਂ ਦੇ ਹੀ ਮੈਰਿਡ ਹੋ?
ਹਾਂਜੀ, ਪਹਿਲਾਂ marriage ਸੀ।
ਤੇ ਪਹਿਲੇ husband?
ਉਹ ਫਿਰ ਛੱਡ ਕੇ ਚਲੇ ਗਏ ਸੀ ਉਦੋਂ, ਜਦੋਂ ਆਹ ਲੜਾਈ ਝਗੜਾ, ਇਹਨਾਂ ਨੇ ਬਾਰ-ਬਾਰ ਫੋਨ ਕਰਦੇ ਸੀਗੇ, ਕਦੀ ਕੁਛ ਕਹਿੰਦੇ ਸੀ, ਕਦੀ ਕੁਛ ਘਰ ਦੇ ਇਹਨਾਂ ਦੇ ਕਹਿੰਦੇ ਸੀ ਸਰਦਾਰ ਜੀ ਦੇ।
ਹਾਂ।
ਮਤਲਬ ਕਿ ਚਲੋ ਘਰ ਦੇ ਹਾਲਾਤ ਤਾਂ ਮੇਰੇ ਪਹਿਲਾਂ ਹੀ, ਮੈਂ ਕਹਿੰਦੀ ਹਾਂ ਕਿ ਜਿਵੇਂ ਮਰਜ਼ੀ ਟਾਈਮ ਪਾਸ ਹੀ ਔਖਾ ਸੌਖਾ ਕਰਦੀ ਪਈ ਸੀਗੀ ਮੈਂ।
ਹੂੰ।
ਪਰ ਇਹੀ ਸੀਗਾ ਮੇਰੇ ਮਨ 'ਚ ਕਿ ਮੇਰੇ ਬੱਚੇ ਆ, ਮੈਂ ਬੱਚਿਆਂ ਨੂੰ ਜਨਮ ਦਿੱਤਾ, ਮੈਂ ਪਾਲਣਾ ਪੋਸਣਾ, ਕਿ ਮੈਂ ਪਾਲਿਆ ਵੀ ਆ ਜਿੱਥੇ ਤੱਕ ਮੇਰੇ ਕੋਲ ਕੋਸ਼ਿਸ਼ ਹੋਈ ਆ, ਅੱਧੀ ਅੱਧੀ ਰਾਤ ਤੱਕ ਸੂਟ ਬਹਿ ਕੇ ਵੀ ਸੀ ਕੇ ਬੱਚਿਆਂ ਨੂੰ ਪੜ੍ਹਾਇਆ ਵਾ।
ਅੱਛਾ। ਜੀ। ਹੂੰ। ਜੀ।
ਨਹੀਂ ਮੈਂ ਦੂਜੇ ਸਕੂਲਾਂ 'ਚ ਪਾ ਸਕੀ, ਮੈਂ ਸਰਕਾਰੀ ਸਕੂਲ 'ਚ ਜਿੰਨੀ ਗੁੰਜਾਇਸ਼ ਹੋਈ ਮੈਂ ਆਪਣੇ ਬੱਚਿਆਂ ਨੂੰ ਪੜ੍ਹਾਇਆ।
ਜੀ।
ਕਿ ਚਲੋ ਬੱਚਾ ਇੱਕ ਪੜ੍ਹਦਾ ਸੀ, ਇੱਕ ਨਹੀਂ ਪੜ੍ਹਦਾ, ਉਹ ਤਾਂ ਆਪਣੇ ਆਪਣੇ ਬੱਚਿਆਂ ਦੀ ਹੁੰਦੀ ਹੈ ਗੱਲ।
ਬਿਲਕੁਲ।
ਤੇ ਇਸ ਕਰਕੇ ਕਿ ਉਸ ਟਾਈਮ ਮੇਰੀ ਕਿਸੇ ਨੇ ਵੀ ਨਹੀਂ ਸੁਣੀ।
ਹੂੰ।
ਚਲੋ ਉਹ ਗਏ ਆ ਮੈਨੂੰ ਛੱਡ ਕੇ, ਆਦਮੀ ਦਾ ਤਾਂ ਮੈਨੂੰ ਦੁੱਖ ਨਹੀਂ, ਕਿਉਂਕਿ ਉਹ ਸ਼ੁਰੂ ਤੋਂ ਮੇਰਾ ਉਹਨੇ ਕਦੀ ਸਾਥ ਨਹੀਂ ਦਿੱਤਾ, ਨਾ ਕੰਮ 'ਚ, ਨਾ ਘਰ ਗ੍ਰਸਤੀ 'ਚ, ਨਾ ਕਿਸੇ ਗੱਲ 'ਤੇ ਵੀ।
ਹੂੰ।
ਬੱਚੇ ਗਏ ਉਹਦਾ ਦੁੱਖ ਤਾਂ ਹੁੰਦਾ ਹੀ ਆ ਹਰੇਕ ਨੂੰ, ਤੁਹਾਨੂੰ ਪਤਾ ਕਿ ਬੱਚੇ ਬੱਚੇ ਨਹੀਂ ਛੱਡੇ ਜਾਂਦੇ ਹੈਗੇ।
ਮਾਂ ਤੋਂ ਬੱਚੇ ਨਹੀਂ ਅੱਡ ਹੋ ਸਕਦੇ। ਬਿਲਕੁਲ।
ਇਹ ਮੈਨੂੰ ਪਤਾ ਕਿ ਕਿਸ ਹਿਸਾਬ ਨਾਲ ਮੈਂ ਆਪਣੇ ਬੱਚਿਆਂ ਨੂੰ ਉਸ ਟਾਈਮ ਹਿੰਮਤ ਕੀਤੀ, ਕਿਉਂਕਿ ਉਹਨਾਂ ਦੇ ਜਾਣ ਤੋਂ ਪਹਿਲਾਂ ਵੀ ਮੈਨੂੰ ਮਹੀਨਾ ਡੇਢ ਅਗਲਿਆਂ ਨੇ, ਜਿੱਥੇ ਅਸੀਂ ਰੈਂਟ 'ਤੇ ਰਹਿੰਦੇ ਸੀ, ਕਿ ਦੂਸਰੇ ਕਮਰੇ 'ਚ ਪੱਖੇ ਤੋਂ ਬਿਨਾਂ ਪੈਂਦੀ ਸੀਗੀ, ਨਾ ਕੋਈ ਰੋਟੀ ਘਰੋਂ ਖਾਣ ਨੂੰ ਮਿਲਦੀ ਸੀ, ਨਾ ਕੋਈ ਪਾਣੀ ਦਾ ਘੁੱਟ ਵੀ।
ਹੂੰ। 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 ਹੂੰ।
ਰਸੋਈ ਨੂੰ ਵੀ ਆਪ ਆਪਣੇ ਹੱਥੀਂ ਰਾਸ਼ਨ ਪਾ ਕੇ ਦਿੰਦੀ ਸੀ, ਤਾਂ ਵੀ ਰਸੋਈ ਨੂੰ ਤਾਲਾ ਲੱਗਦਾ ਸੀ, ਕਿਉਂਕਿ ਮਹੀਨਾ ਡੇਢ ਪਹਿਲਾਂ ਆਹ ਲੜਾਈ ਝਗੜਾ ਤਾਂ ਚੱਲ ਜਿਹੜਾ ਚੱਲਦਾ ਹੀ ਪਿਆ ਸੀ, ਉੱਦਾਂ ਵੀ ਥੋੜ੍ਹਾ ਜਿਹਾ ਉਹ ਘਰਦਿਆਂ ਦੇ ਮਗਰ ਲੱਗਦੇ ਸੀਗੇ ਕਿ ਪਿੰਡ ਗਏ ਸੀਗੇ ਉਹ ਤਿੰਨੇ ਜਾਣੇ।
ਹੂੰ। ਹੂੰ।
ਕਦੀ ਜਿਹੜੇ ਬੱਚੇ ਮੇਰੇ ਕੋਲ ਇੱਕ ਮਿੰਟ ਮੇਰੇ ਬਿਨਾਂ ਕਦੀ ਰਹੇ ਨਹੀਂ ਸੀ, ਉਸ ਟਾਈਮ ਪਤਾ ਨਹੀਂ ਕੀ ਘਰਦਿਆਂ ਨੇ ਕਿਹਾ ਵਾ ਕੀ ਨਹੀਂ, ਕਿ ਬੱਚੇ ਮੇਰੇ ਬਦਲ ਗਏ।
ਹੂੰ। ਬਦਲ ਗਏ।
ਕੁੜੀ ਕੁੜੀ ਮੁੰਡਾ ਸੀ।
ਕਿੰਨੇ ਬੱਚੇ ਆ ਤੁਹਾਡੇ? ਕੁੜੀ।
ਮੁੰਡਾ ਬਦਲਿਆ ਵਾ, ਉਹਦੇ ਤਾਂ ਮੈਨੂੰ ਦੋ ਵਾਰੀ ਮੌਕਾ ਮਿਲਿਆ ਮੁੰਡੇ ਨਾਲ ਗੱਲ ਕਰਨ ਨੂੰ, ਉਹ ਤਾਂ ਪਤਾ ਲੱਗ ਗਿਆ ਉਹਨਾਂ ਨੂੰ ਕੀ ਲਾਲਚ ਦਿੱਤਾ, ਪਰ ਕੁੜੀ ਦਾ ਅੱਜ ਤੱਕ ਨਹੀਂ ਪਤਾ ਲੱਗਾ ਮੈਨੂੰ।
ਹੂੰ। ਗੱਲ ਵੀ ਨਹੀਂ ਕਰਦੇ ਉਹ ਤੁਹਾਡੇ ਨਾਲ?
ਨਹੀਂ।
ਦੁੱਖ ਹੁੰਦਾ ਇਸ ਚੀਜ਼ ਦਾ?
ਦੁੱਖ ਤਾਂ ਹਰੇਕ ਨੂੰ ਹੁੰਦਾ ਹੈ।
ਬਿਲਕੁਲ। ਤੇ ਸੋਚਿਆ ਕਿ ਅੱਜ ਮੇਰੇ ਬੱਚੇ ਮੇਰੇ ਨਾਲ ਹੁੰਦੇ ਤਾਂ ਬਹੁਤ ਵਧੀਆ ਲੱਗਣਾ ਸੀ।
ਹਾਂ, ਜੇ ਬਾਈ ਚਾਂਸ ਬੱਚੇ ਮੇਰੀ ਗੱਲ ਸੁਣ ਕੇ ਇੱਥੇ ਰਹਿ ਕੇ ਜਾਂਦੇ ਨਾ, ਕਿ ਜਿਸ ਮਜਬੂਰੀਆਂ 'ਚ ਹਾਲਾਤਾਂ 'ਚ ਅਸੀਂ ਇਕੱਠੇ ਹੋਏ ਹਾਂ, ਅੱਜ ਇਕੱਠੇ ਨਹੀਂ ਸੀ ਹੋਣਾ।
ਹੂੰ। ਹੂੰ। ਇਕੱਠੇ ਨਹੀਂ ਸੀ। ਇੱਥੇ ਖੁਸ਼ ਹੋ ਵੈਸੇ?
ਹਾਂਜੀ, ਹੁਣ ਖੁਸ਼ ਹਾਂ।
ਖੁਸ਼ ਹੋ ਇੱਥੇ? ਲੱਗਦਾ ਹੈ ਕਿ ਉਹ ਜਿਹੜਾ ਟਾਈਮ ਸੀਗਾ, ਪੁਰਾਣਾ ਟਾਈਮ ਸੀਗਾ, ਉਹ ਵੀ ਚਲੋ ਟਾਈਮ ਦੇ ਹਿਸਾਬ ਨਾਲ ਠੀਕ ਸੀਗਾ, ਪਰ ਅੱਜ ਦਾ ਜਿਹੜਾ ਟਾਈਮ ਆ ਉਹ ਜ਼ਿਆਦਾ ਚੰਗਾ ਹੈ?
ਹਾਂਜੀ।
ਕਿਸ ਦੀ ਕਮੀ ਹੈ ਜੋ ਸਭ ਤੋਂ ਜ਼ਿਆਦਾ ਮਹਿਸੂਸ ਹੁੰਦੀ ਹੈ?
ਮੈਂ ਨਹੀਂ ਦੱਸ ਸਕਦੀ।
ਅੱਛਾ ਸਰ, ਬਹੁਤ ਜ਼ਿਆਦਾ ਭਾਵੁਕ ਹੋ ਗਏ ਨੇ ਮੈਮ, ਕਿਉਂਕਿ ਆਪਣੇ ਬੱਚੇ ਤੋਂ ਵਿਛੋੜਾ ਲੈਣਾ ਕੋਈ ਮਤਲਬ ਮਾਮੂਲੀ ਗੱਲ ਨਹੀਂ ਹੈਗੀ। ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਬੱਚੇ ਜਿਹੜੇ ਆ ਬਿਲਕੁਲ ਹੀ ਮਤਲਬ ਮਾਂ ਤੋਂ ਦੂਰ ਹੋ ਗਏ ਆ।
ਇਹ ਤਾਂ ਜੀ ਹੁਣ ਬੱਚਿਆਂ ਨੂੰ ਚਾਹੀਦੀ ਹੈ, ਜਿਸ ਬੱਚਿਆਂ ਨਾਲ ਆਪਦੀ ਮਾਂ ਨਹੀਂ ਸਮਝੀ।
ਜੀ।
ਕਿਉਂਕਿ ਮੈਂ ਆਪ ਸੁਣੀ ਸੀ ਨਾ ਇਹ ਗੱਲ, ਇਹਨਾਂ ਮੈਂ ਰੋਂਦੀ ਰੋਂਦੀ ਨੇ ਮੈਨੂੰ ਦੱਸਿਆ ਸੀ ਕਿ ਇਹ ਗੱਲਬਾਤ ਹੋਈ ਹੈ ਕਿ ਕੁੜੀ ਦਾ ਫੋਨ ਆਇਆ ਮੇਰੀ ਦਾ, ਉਹ ਕਹਿੰਦੀ ਪਈ ਆ ਕਿ ਮੈਂ ਸਾਰਾ ਪਰਿਵਾਰ ਚੋਂ ਇੱਕ ਮਾਂ ਛੱਡ ਸਕਦੀ ਹਾਂ,
ਹੂੰ। ਹੂੰ। ਹੂੰ।
ਕਿ ਪੂਰਾ ਪਰਿਵਾਰ ਨਹੀਂ ਛੱਡ ਸਕਦੀ, ਸਿਰਫ ਮਾਂ ਛੱਡ ਸਕਦੀ ਹਾਂ। ਦੇਖੋ, ਇਹ ਤੁਸੀਂ ਵੀ ਹੁਣ ਸੋਚੋ ਕਿ ਜਿਹੜੇ ਕੁੜੀ ਆਪਦੀ ਮਾਂ ਨੂੰ ਕਹਿੰਦੀ ਆ, ਉਹ ਕਿੰਨੀ ਕੁ ਭੜਕਾਈ ਹੋਊਗੀ ਪਿੱਛੇ ਤੋਂ।
ਜੀ। ਹੂੰ। ਬਿਲਕੁਲ। ਤੇ ਕਿੰਨੀ ਕਿੰਨੀ ਏਜ ਦੇ ਬੱਚੇ ਹੈ, ਕਿੰਨੇ ਸਾਲਾਂ ਦੇ ਨੇ?
ਗੁੜੀਆ ਇਹਦੀ ਹੈਗੀ 16-17 ਸਾਲਾਂ ਦੀ।
ਜੀ।